ਹਾਂਜੀ ਗਾਇਸ ਵੀਰੇ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਤੇ ਹੈਪੀ ਦੀਵਾਲੀ ਜੀ ਸਾਰਿਆਂ ਨੂੰ ਐਡਵਾਂਸ 'ਚ। ਤੇ ਗਾਇਸ ਵੀਰੇ, ਅੱਜ ਮੈਂ ਰਸੋਈ 'ਚ ਆਈ ਹਾਂ ਆਪਣੀ ਕਿੰਨੇ ਦਿਨਾਂ ਬਾਅਦ, ਤੇ ਥੋੜੀ ਜਿਹੀ ਠੀਕ ਆ ਮੈਂ, ਤੇ ਬਾਕੀ ਹੌਲੀ ਹੌਲੀ ਰਿਕਵਰ ਹੋ ਜਾਊਗਾ, ਹਨਾ। ਚਲੋ ਵਾਹਿਗੁਰੂ ਜੀ, ਬਾਬਾ ਜੀ ਸਭ ਨੂੰ ਤੰਦਰੁਸਤੀਆਂ ਦੇਣ ਤੇ ਵਲੌਗ ਨਾਲ ਬਣੇ ਰਹੋ। Thank you, ਤੁਸੀਂ ਵਲੌਗ ਨੂੰ ਪਿਆਰ ਦਿੰਦੇ ਹੋ ਬਹੁਤ, ਤੇ ਬਸ ਇਹੀ ਸਪੋਰਟ ਤੁਹਾਡੀ ਚਾਹੀਦੀ ਆ। ਤੇ ਸਾਰਿਆਂ ਨੂੰ ਹੈਪੀ ਦੀਵਾਲੀ। ਤੇ ਅੱਜ ਗਾਇਸ ਵੀਰੇ ਆਪਾਂ ਗਿਫਟ ਦਵਾਂਗੇ ਹਨਾ, ਕੁਛ ਕੁ ਘਰਾਂ ਨੂੰ। ਅਸੀਂ ਸੋਚਿਆ ਸੀ 10 ਕੁ ਘਰਾਂ ਨੂੰ ਅਸੀਂ ਗਿਫਟ ਦਈਏ ਦੀਵਾਲੀ ਦਾ ਆਪਣੇ ਵੱਲੋਂ, ਤੇ ਅਸੀਂ ਗਿਫਟ ਦੇ ਰਹੇ ਹਾਂ, ਠੀਕ ਆ, ਤੇ ਦੀਵਾਲੀ ਦਾ। ਤੇ ਤੁਸੀਂ ਵਲੌਗ ਨਾਲ ਬਣੇ ਰਹੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਗਾਇਸ ਵੀਰੇ, ਆਪਾਂ ਇੱਧਰ ਨਾ ਇਹਦੇ ਡੈਡੀ ਪ੍ਰਗਟ ਦੇ ਗਏ ਨਹਾਉਣ, ਤੇ ਉਹ ਨਾ ਖੀਰ ਰੱਖ ਗਏ ਸੀਗੇ ਤੇ ਖੀਰ ਬਣਦੀ ਪਈ ਇੱਧਰ ਦੇਖੋ। ਮਤਲਬ ਉਹ ਚ ਮੈਨੂੰ ਧੋ ਕੇ ਚਾਵਲ ਵਗੈਰਾ ਦੇ ਗਏ ਸੀਗੇ, ਤੇ ਵੈਸੇ ਤਾਂ ਮੈਂ ਹੈਲਪਰ ਰੱਖੀ ਹੋਈ ਆਪਣੀ ਹੈਲਪ ਲਈ, ਉਹ ਆਊਗੀ ਹੁਣ, ਬਾਕੀ ਕੰਮ ਉਹੀ ਕਰੂਗੀ, ਸਬਜ਼ੀ ਰੋਟੀ ਵਗੈਰਾ ਬਣਾਊਗੀ। ਤੇ ਮਤਲਬ ਅਸੀਂ ਅੱਜ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਸਾਡੇ ਸਾਰੇ ਘਰ, ਜਿੰਨੇ ਵੀ ਸਾਡੇ ਘਰ ਆ, ਤੇ ਰੋਟੀ ਖਵਾਉਂਦੇ ਹੁੰਦੇ ਆ ਬਾਬਾ ਜੀ ਦੀ, ਮਤਲਬ ਰੋਟੀ ਬਣਾਉਂਦੇ ਹੁੰਦੇ ਆ, ਜਿਵੇਂ ਖੀਰ ਪਨੀਰ ਬਣਾਵਾਂਗੇ, ਖੀਰ ਬਣਾਈ ਆ ਤੇ ਰੋਟੀ। ਤੇ ਇੱਧਰ ਦੇਖੋ ਖੀਰ ਬਣਦੀ ਪਈ ਆ, ਕੱਲੇ ਦੁੱਧ 'ਚ ਹੀ ਮੈਂ ਚਾਵਲ ਪਾ ਕੇ ਖੀਰ ਬਣਾਉਂਦੀ ਪਈ ਆ, ਖੀਰ ਬਣਦੀ ਪਈ ਆ। ਤੇ ਬਲੌਗ ਨਾਲ ਬਣੇ ਰਹੋ ਗਾਇਸ ਵੀਰੇ। ਤੇ ਹਜੇ ਨਾ ਵੀਕਨੈਸ ਜੀ ਆ, ਚੱਕਰ ਆਉਂਦੇ ਆ ਤੇ ਤੁਰਿਆ ਵੀ ਨਹੀਂ ਇੰਨਾ ਜਾਂਦਾ, ਹਜੇ ਵੀਕਨੈਸ ਆ, ਹੌਲੀ ਹੌਲੀ ਸੈੱਟ ਹੋਊਗੀ ਹਨਾ। ਤੇ ਜਿਵੇਂ ਜਿਵੇਂ ਆਪਾਂ ਹੁਣ ਰੋਟੀ ਪਾਣੀ ਖਾਵਾਂਗੇ, ਰੋਟੀ ਵੀ ਮੈਂ ਹੁਣ ਖਾਣ ਲੱਗ ਗਈ, ਤੇ ਹੌਲੀ ਹੌਲੀ ਰਿਕਵਰ ਹੋ ਜਾਊਗਾ। ਤੇ ਬਾਕੀ ਮਾੜੇ ਕਮੈਂਟ ਨਾ ਕਰਿਆ ਕਰੋ ਕੋਈ ਵੀ ਹਨਾ, ਚੰਗੇ ਕਰਿਆ ਕਰੋ ਵੀਰੇ, ਤੇ ਗਲਤ ਨਾ ਬੋਲਿਆ ਕਰੋ ਤੇ ਖੁਸ਼ ਰਿਹਾ ਕਰੋ। ਚੱਲ ਜਿਹੜੇ ਨਹੀਂ ਵੀ ਪਸੰਦ ਕਰਦੇ ਉਹਨਾਂ ਨੂੰ ਵੀ ਹੈਪੀ ਦੀਵਾਲੀ ਮੇਰੇ ਵੱਲੋਂ, ਠੀਕ ਆ। ਤੇ ਮੈਨੂੰ ਸਭ ਤੋਂ ਵੱਧ ਪਸੰਦ ਦੀਵਾਲੀ ਦਾ ਤਿਉਹਾਰ ਆ, ਤੇ ਪਰ ਦੀਵਾਲੀ ਤੇ ਨੇੜੇ ਆ ਕੇ ਮੈਂ ਬਿਮਾਰ ਪੈ ਗਈ, ਮੰਜੇ ਤੇ ਪਈ। ਹੁਣ ਮੈਂ ਸਾਰਾ ਦਿਨ ਪਈ ਰਹਿੰਦੀ ਹਾਂ। ਹੁਣ ਮੈਂ ਕਿਹਾ ਚਲ ਉੱਠ ਕੇ ਨਾ ਗੇੜਾ ਜਿਹਾ ਕੱਢਦੀ ਹਾਂ, ਨਾਲੇ ਖੀਰ ਦੇਖ ਲੈਂਦੀ ਹਾਂ। ਇਹ ਨਹਾਉਣ ਗਏ ਆ, ਫਿਰ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਇਹਨਾਂ ਨੇ ਜਾਣਾ ਵਾ, ਡੱਬਾ ਚੜਾ ਕੇ ਆਉਣਾ ਵਾ ਗੁਰਦੁਆਰਾ ਸਾਹਿਬ। ਤੇ ਸਾਡੇ ਪਿੰਡ ਜਗ੍ਹਾ ਬਣੀ ਹੋਈ ਆ, ਉੱਥੇ ਵੀ ਡੱਬੇ ਚੜਾ ਕੇ ਆਉਣੇ ਆ, ਲੈ ਕੇ ਆਏ ਸੀਗੇ। ਤੇ ਬਾਬਾ ਜੀ ਦਾ ਸ਼ੁਕਰਾਨਾ ਕਰਨਾ ਵਾ ਵੀ ਮੈਂ ਠੀਕ ਹੋ ਗਈ ਹਨਾ। ਧੰਨਵਾਦ ਬਾਬਾ ਜੀ ਦਾ, ਵਾਹਿਗੁਰੂ ਸੱਚੇ ਪਾਤਸ਼ਾਹ ਦਾ। ਬਹੁਤ ਦੁੱਖ ਕੱਟਿਆ, ਬਹੁਤ ਤਕਲੀਫ ਸਹੀ ਮੈਂ, ਤੇ ਇੱਕਦਮ ਹੀ ਦੁਨੀਆ 15 ਦਿਨਾਂ 'ਚ ਬਦਲ ਗਈ, ਜ਼ਿੰਦਗੀ ਬਦਲ ਗਈ ਜਿਵੇਂ ਕਿ ਬਸ ਪੁੱਛੋ ਨਾ ਹੁਣ। ਚਲੋ ਖੁਸ਼ ਰਿਹਾ ਕਰੋ। ਤੇ ਤੁਹਾਨੂੰ ਬਾਹਰ ਦਾ ਮੈਂ ਦਿਖਾਉਂਦੀ ਹਾਂ ਮੌਸਮ ਦਾ ਹਾਲ। ਅਸੀਂ ਕੈਮਰੇ ਵੀ ਤੁਹਾਨੂੰ ਪਤਾ ਹੀ ਲਵਾਏ ਹਨਾ, ਕੈਮਰਿਆਂ ਦਾ ਫਾਇਦਾ ਆ ਗਾਇਸ ਵੀਰੇ, ਅੰਦਰ ਬੈਠਾ ਬੰਦਾ ਦੇਖ ਲੈਂਦਾ ਬਾਹਰ 'ਚ ਕੋਈ ਆਇਆ, ਚਲੋ ਹਨਾ। ਪਹਿਲਾਂ ਸਾਨੂੰ ਪਤਾ ਨਹੀਂ ਸੀ ਲੱਗਦਾ ਹੋਗਾ, ਦਰਵਾਜ਼ਾ ਵੀ ਖੜਕਾਉਂਦਾ ਸੀ, ਇੰਨਾ ਸੁਣਦਾ ਨਹੀਂ ਸੀਗਾ, ਹੁਣ ਚੱਲ ਪਤਾ ਲੱਗ ਜਾਂਦਾ ਹੈ। ਇਹ ਨਹਾਉਣ ਲੱਗੇ ਆ, ਮੋਟਰ ਚਲਾਈ ਹੋਈ ਆ ਤੇ ਠੰਡ ਹੋ ਗਈ ਗਾਇਸ ਵੀਰੇ, ਹੁਣ ਸ਼ਾਲ ਕੱਢਣੇ ਪੈਣੇ। ਕੱਲ੍ਹ ਆ ਸੀ ਟੱਬ ਲੈ ਕੇ ਆਏ ਸੀਗੇ ਉੱਧਰ ਹਨਾ, ਤੇ ਅੰਦਰ ਨਹਾਉਣ ਲੱਗੇ ਆ। ਤੇ ਉਹ ਸਟੈਂਡ ਪਿਆ ਕੱਪੜੇ ਸੁੱਕਣੇ ਪਾਉਣ ਵਾਲਾ। ਦੁਕਾਨ ਦੀ ਸਫਾਈ ਰਹਿੰਦੀ ਆ ਹਜੇ ਬਾਹਰ ਤਾਂ।
ਹੁਣ ਇਹਨਾਂ ਨੇ ਤਾਂ ਪੋਚਾ ਲਾਉਣਾ।
ਪ੍ਰੀਤ ਸਾਡੀ
ਰੋਟੀ ਤਾਂ ਬਸ ਰੋਟੀ ਲਾਉਣੀ ਆ, ਸਬਜ਼ੀ ਬਣ ਗਈ ਆ।
ਹੈ ਪ੍ਰੀਤ?
ਹਾਂ।
ਕੀ ਕਰਕੇ ਆਈ?
ਮੈਂ ਸਬਜ਼ੀ ਬਣਾ ਕੇ ਆਈ।
ਕਾਹਦੀ? ਭੁਰਜੀ?
ਪਨੀਰ ਦੀ ਭੁਰਜੀ।
ਰਸੋਈ 'ਚ ਭੁਰਜੀ ਬਣਾ ਕੇ ਆਈ ਆ।
ਪਨੀਰ ਕੀ ਭੁਰਜੀ।
ਹੈ?
ਥੋੜੀ ਜਿਹੀ ਖਾਣੀ ਆ।
ਮਿਰਚ ਆ ਉਹਦੇ 'ਚ।
ਉਹ ਤਾਂ ਹੈਗੀ ਆ।
ਤੇ ਸੀਰੇ ਨੇ ਗਾਲਾਂ ਦੇਣੀਆਂ।
ਉਹ ਬਸ ਮੈਂ ਰੋਟੀ ਲਾਉਣੀ ਆ ਹੁਣ।
ਨਾ ਨਾ, ਇੱਧਰ ਮੈਂ ਵੇਖ, ਮੈਂ ਦੱਸਣੀ ਮੈਂ।
ਤੂੰ ਤਾਂ ਹੈਗੀ
ਇਹ ਆਪਣਾ ਬੰਦਾ ਵੇਖਾ ਕੇ ਛੱਡਿਆ।
ਤੇ ਆ ਮੇਰੇ ਤੇ ਸੀਆਈਡੀ ਛੱਡੀ ਆ ਮੇਰੇ ਤੇ।
ਸੀਆਈਡੀ ਮੈਂ ਵੇਖ। ਅੰਦਰ ਆ ਜਾ।
ਬਾਡੀਗਾਰਡ ਛੱਡਿਆ।
ਮੈਂ ਪਾਈ ਲਗਾ।
ਪੈਸੇ ਪ੍ਰਗਟ ਦੇ ਆ, ਜੋੜਦਾ ਹੁੰਦਾ।
ਮੈਂ ਤਾਂ ਉਹਦੇ ਜਮਾਂ ਨਹੀਂ ਕੁਛ ਕਰਕੇ ਦਿੰਦੀ ਇਹਨੂੰ, ਮਾੜੀ ਜਿਹੀ ਵੀ ਤਾਂ ਉਹ ਕਰ ਲੈਂਦੀ। ਪ੍ਰਗਟ ਵੀ ਹੁਣ ਉਹੋ ਜਿਹੀ ਗਿੱਝਿਆ। ਉਹਨੇ ਕਿ ਪ੍ਰਗਟ ਰਾਤ ਮੈਨੂੰ ਕੋਲੇ ਖੜ ਕੇ ਕਹਿੰਦਾ ਮਿਰਚ ਨਹੀਂ ਪਾਉਣੀ ਜਮਾਂ ਨਹੀਂ, ਸਾਡੀ ਸਬਜ਼ੀ ਚ ਨਾ ਪਾਈ। ਬਾਈ ਸੀਰਾ ਮੈਨੂੰ ਕਰੇ ਦਲਜੀਤ ਮਿਰਚ ਕਾਹਤੋਂ ਨਹੀਂ ਪਾਈ? ਮੈਂ ਕਿਹਾ ਜਾ ਕੇ ਭਰਾਵਾ ਪ੍ਰਗਟ ਨੂੰ ਪੁੱਛ। ਮੈਂ ਕਿਹਾ ਮੈਨੂੰ ਪ੍ਰਗਟ ਨਹੀਂ।
ਖੀਰ ਦੇਖੀ ਪ੍ਰੀਤ, ਸਹੀ ਆ ਖੀਰ?
ਆ ਵੀ ਮੰਮੀ ਦੇ ਉੱਤੇ।
ਪਵਣੇ ਉਹਦੇ।
ਮੰਮਾ, ਕੀ ਬਣਾਇਆ?
ਪਨੀਰ ਦੀ ਭੁਰਜੀ ਦੇਖੋ, ਪਨੀਰ ਦੀ ਭੁਰਜੀ।
ਮੰਮੀ ਕਹਿੰਦੀ ਸੀ ਉਹ ਖੀਰ ਵੇਖੀ ਕਿਵੇਂ ਆ?
ਖੀਰ ਵੀ ਰੈਡੀ ਆ, ਦੇਖੋ। ਖੀਰ। ਚਲ, ਹੁਣ ਰਹਿ ਗਈ ਕੱਲੀ ਰੋਟੀ ਲਾਉਣ ਵਾਲੀ।
ਰੋਟੀ ਲਾਉਣੇ ਆ ਰੋਟੀ।
ਰੋਟੀ ਰਹਿ ਗਈ ਲਾਉਣ ਵਾਲੀ।
ਗਾਇਸ ਵੀਰੇ, ਇੱਧਰ ਪ੍ਰੀਤ ਆਈ ਆ ਭੁਰਜੀ ਬਣਾ ਕੇ ਪਨੀਰ ਦੀ।
ਪ੍ਰੀਤ ਦੀ ਭੁਰਜੀ ਨਹੀਂ ਬਣੀ।
ਪ੍ਰੀਤ ਦੀ ਭੁਰਜੀ ਨਹੀਂ ਬਣੀ, ਪ੍ਰੀਤ ਨੇ ਭੁਰਜੀ ਬਣਾਈ ਆ।
ਪ੍ਰੀਤ ਨੇ ਭੁਰਜੀ ਬਣਾਈ ਆ, ਪ੍ਰੀਤ ਦੀ।
ਪਨੀਰ ਦੀ ਭੁਰਜੀ ਆ, ਪ੍ਰੀਤ ਦੀ ਨਹੀਂ ਗਾਇਸ ਵੀਰੇ।
ਦੀਵਾਲੀ ਦਾ ਗਿਫਟ ਦੇ। I love you too.
ਸਾਡੀ ਵੀਡੀਓ ਤਾਂ ਬਣਾ, ਇੰਨੀ ਵਾਰ ਬਣਾ
ਚੱਲ ਚੱਲ।
ਆਈ
ਕੀ ਕਵਾਂ ਹੁਣ?
ਚਾ ਫੜਾ ਦੇ ਇਹਨੂੰ।
ਬੋਲ, ਕੀ ਬੋਲੀ ਸੀ ਪਹਿਲਾਂ?
ਇਹ ਸਫਾਈ ਕਰਦੀ ਗਾਇਸ ਵੀਰੇ।
I love you too, thank you.
ਕਮਲੀਆਂ।
ਲੰਦਰ ਬਹੁਤ ਕੋਈ ਵੀ ਨਹੀਂ ਨਾ ਉਹਦਾ ਕੀ ਹੈ। ਬੁੜੀਆਂ ਬੁੜੀਆਂ।
ਇਹ ਹੁਣ ਦੀਵਾਲੀ ਦਾ ਗਿਫਟ ਸਮਝਾਂ ਮੈਂ ਕਿ ਕਾਹਦਾ ਸਮਝਾਂ?
ਨਹੀਂ ਨਹੀਂ, ਬਸ ਬਿਮਾਰੀ ਖੋਲ ਕੇ ਤਾਂ ਸਾਫ ਹੀ ਹੈ ਇਹ।
ਨਾਲ ਤਾਂ ਕੋਈ ਨਾ ਤੇ ਕੋਲ ਬਾਰੇ ਸਾਫ ਕਰ ਲਈ।
ਓਏ, ਉਹ ਲੀੜੇ ਕਰਨੇ, ਉਹ ਫੇਰ ਕਰ ਲਈ। ਲੀੜੇ ਆ ਉਂਗਲੀ ਚ ਲੀੜੇ ਕਰਨ ਵਾਲੇ ਸੈੱਟ ਆ, ਉਹ ਫੇਰ ਕਹਿ ਦੇਣਾ ਇਹਦੇ ਅੰਦਰੋਂ ਸਾਫ ਹੋ ਜਾਵੇ ਨਾ ਪਰ।
ਕਿਹੜੀ ਅੱਖਾਂ?
ਅੱਛਾ, ਹੁਣ ਇੱਥੇ ਬਲਬ ਵੀ ਲਾਉਣਾ।
ਬਸ ਆ ਗਿਆ। ਮੈਂ ਟੇਪ ਰੋਲ ਸੀਗਾ ਉੱਥੇ ਤੈਨੂੰ ਠੀਕ ਹੈ ਤੇਰੇ।
ਉਹ ਲਾਉਣ ਲੱਗੇ ਹੋ? ਜਿਹੜਾ ਲੁਧਿਆਣੇ ਬਲਬ ਲਿਆਂਦਾ ਸੀ, ਉਹ ਲਾਉਣ ਲੱਗੇ ਹੋ? ਉਹਦੀ ਰੋਸ਼ਨੀ ਬਹੁਤ ਆ ਨਾ।
ਚਲੋ, ਇੰਨੀ ਰੋਸ਼ਨੀ ਤੁਸੀਂ ਕੀ ਕਰਨੀ ਰਾਤ ਨੂੰ ਜੂਆਂ ਫੜਿਆ ਕਰਨਾ।
ਹੈਂ? ਜੂਆਂ ਇਹ ਨਹੀਂ, ਜੂਆਂ ਕਿਹਦੇ ਫੜਨੀ?
ਨਹੀਂ, ਮੈਂ ਕੀ ਪਤਾ ਇੱਕ ਦੂਜੇ ਦੇ ਫੜਨਾ।
ਚਾਦਰ ਵੱਡੀ ਬਹੁਤ ਆ ਨਾ। ਕੱਲ ਮੈਂ ਉੱਥੋਂ ਪੁੱਛਿਆ, ਵੇਖੀ ਪੈਕਿੰਗ ਨਹੀਂ ਜਿਹੜੀ ਹੁੰਦੀ ਚਾਦਰਾਂ ਦੀ, 400 ਦੀ ਚਾਦਰ।
ਤੇ ਪਰਸੋਂ ਕੇ ਕੱਲ ਉਹ ਕਾਇਆ ਕਿ 500 ਦੀਆਂ ਚਾਰ ਚਾਦਰਾਂ ਤੇ ਸਣੇ ਸਰਾਣੇ ਨਾਲ।
ਉਹ ਤਾਂ 250 250।
ਇਹ ਮੈਨੂੰ ਲੱਗਦਾ ਮਹਿੰਗੀ ਆਈ ਆ।
ਚਾਦਰਾਂ।
ਹਾਂ, ਤੇ ਢਾਈ।
ਆਹ ਬੋਲਦੇ ਨਹੀਂ ਕਿੰਨੇ ਦੀ ਆਈ ਆ?
ਅੱਛਾ।
800 ਦੀ ਕਿੰਨੇ ਦਿੱਤੀ ਬੋਲਦੇ ਨਹੀਂ? ਆਹ ਚਾਦਰ ਕਿੰਨੇ ਦਿੱਤੀ ਆ, 1000 ਦੀ ਕਿ 800 ਦੀ?
ਇਹ ਚਾਦਰ ਦੂਜੀ ਨਾ ਗਰਮ ਚ ਆ ਜਾਂਦੀ।
200 ਰੁਪਈਆ ਲਿਆ ਨਾਲ।
ਅੱਛਾ, ਉਹ ਪਹਿਲਾਂ ਵਾਲੀ ਮੋੜੀ ਸੀ ਨਾ ਚਾਦਰ, ਉਹ 800 ਦੀ।
ਅੱਖਾਂ 'ਚ ਨਾ ਮਾਰ ਪੁੱਤ, ਇੱਧਰਲੇ ਪਾਸੇ ਆ ਇਹਦੇ।
ਗਾਇਸ, ਆ ਲਿਆਂਦੇ ਅਸੀਂ ਗਿਫਟ ਦੇਣ ਨੂੰ ਸਾਰਿਆਂ ਨੂੰ।
ਇੱਕ ਨਹੀਂ ਮੈਂ ਲਿਆਉਣਾ ਚੱਕ ਕੇ ਤਿੰਨ, ਦੋ ਲਿਆਉਣਾ ਤੇ ਡੱਬੇ। ਨਹੀਂ ਨਹੀਂ।
ਤੇ ਆਹ ਵੇ, ਡੱਬਾ ਇੱਕ ਹੀ ਰਹਿ ਗਿਆ ਇਹਦਾ।
ਉਹ ਇੱਥੇ ਦੇਣ ਵਾਲੇ ਸਾਥ ਤੈਨੂੰ ਉਧਰ ਦੇਣੇ ਆ ਤਾਂ ਉਹ ਤਾਂ ਉਧਰ ਹੀ ਫੜਾ ਦੇ ਗੋਗੀ ਕਰਾਂਗੇ, ਉੱਥੇ ਰੱਖ ਦੇਣੇ, ਉੱਥੇ ਚੱਕ ਕੇ ਦੇ ਦੇਣਗੇ ਬਾਅਦ ਚ ਨਾ।
ਬੋਲੋ ਮੰਮਾ ਜੀ, ਹੋਰ ਕਿਹਨੂੰ ਬੁਲਾਇਆ ਸੀ?
ਹੂੰ।
ਬਸ।
ਮੰਮਾ ਤਾਂ ਨਹੀਂ ਮੈਨੂੰ ਤਾਂ।
ਨਹੀਂ।
ਗਾਇਸ, ਆਪਾਂ ਦੇਣ ਲੱਗੇ ਆ ਗਿਫਟ ਦੀਵਾਲੀ ਦਾ ਤੇ ਆ ਸਾਡੀ
ਹੈਪੀ ਦੀਵਾਲੀ।
ਹੈਪੀ ਦੀਵਾਲੀ।
Happy Diwali.
ਹੈਪੀ ਦੀਵਾਲੀ ਬਾਈ। 100 ਰੁਪਈਆ ਦਿਓ ਬਾਈ। ਲੈ, ਚੀਜ਼ੀ ਖਾ ਲਈ।
ਲਓ ਜੀ। ਵਾਹਿਗੁਰੂ।
ਠੀਕ ਆ ਬਈ, ਚਲੋ ਲੈ ਜਾਓ।
ਠੀਕ ਹੈ, ਚਲੋ।
ਆਂਟੀ, ਧੰਨਵਾਦ।
ਹਾਂ, ਠੀਕ ਹੈ ਬਹੁਤ।
ਨਵਾਂ ਨੰਬਰ
ਛੇਤੀ ਲੱਗੀ ਸੀ।
ਇਹ ਸਣੀ ਦਾ ਗਿਫਟ।
ਹਾਂ, ਇਹ ਸਾਡੀ ਸ਼ਨੇ ਦਾ ਗਿਫਟ ਹੈ।
ਹੈਪੀ ਦੀਵਾਲੀ।
ਛਿੱਕ ਆ ਗਈ। ll guys veere, ਅਸੀਂ ਚੱਲੇ ਹਾਂ ਦੀਵਾਲੀ ਤੇ ਅਗਲਾ ਗਿਫਟ ਦੇਣ ਦੂਜੇ ਘਰੇ। ਚਲੋ ਗਾਇਸ ਵੀਰੇ, ਅਸੀਂ ਫਸ ਕੇ ਜੇ ਬਹਿ ਗਏ ਆ। ਮੈਂ ਵਿਚਾਲੇ ਬੈਠਾ ਫਸ ਕੇ, ਵਿਚਾਰੇ ਕੰਬਲ ਨਾਲ। ਓਏ ਟੱਪੇ ਖਾਂਦਾ ਛੜਾ ਟੇਕਣ ਬਈ ਇਹ ਵੀ ਪਿੱਛੇ। ਚਲੋ।
ਤੇ ਉਹਨਾਂ ਨੇ ਆਉਣਾ ਨਹੀਂ, ਮਾੜਾ ਜਿਹਾ ਤੈਨੂੰ ਵੀਡੀਓ ਚ ਲੈਣਾ। ਆਹ ਲੈ ਤੇਰੀ ਦੀਵਾਲੀ ਆ, ਆਹ ਉਹਨਾਂ ਦੀ ਚਾਚੇ ਗੋਗੀ ਦੀ ਆ, ਆਹ ਤੇਰੀ ਆ, ਠੀਕ ਆ, ਰੱਖ ਲਈ ਹੁਣ। ਆਹ ਚੀਜ਼ ਦਾ ਤਾਂ ਪਤਾ ਨਹੀਂ, ਨਹੀਂ ਕੋਈ।
ਸੱਚੇ ਤੇ ਆਪਾਂ ਦੇਤਾ ਕੰਬਲ। ਬੀਬੀ ਥੋੜੀ ਸੈਡ ਸੀਗੀ ਹਨਾ।
ਉਹਨਾਂ ਦੇ ਮਾਰ ਦੋ।
ਕਿੱਥੇ ਆ ਮੋਟਰਸਾਈਕਲ ਖੜੋਤਾ?
ਹਾਂ।
ਆ ਗਿਆ ਮੋਟਰਸਾਈਕਲ। ਧਰਮਵੀਰ ਸਿੰਘ ਮਾਮੀ ਅੱਧੇ ਮਾਮੀ ਕਾਲੀ ਵੀ ਘਰੇ। ਤੇ ਆ ਕਾਲੇ ਦਾ।
ਅੱਛਾ, ਤੇ ਆ
ਇਹ ਵੀ ਤੇ ਹਾਂ, ਆਹ ਵੀ।
ਠੀਕ, ਜਲਦੀ ਵਾਹਿਗੁਰੂ।
ਹਾਂ, ਬਸ ਠੀਕ।
ਮਾਲਕ ਤੰਦਰੁਸਤੀਆਂ ਦੇ ਤੁਹਾਨੂੰ, ਹਾਂ, ਵੱਡੀ ਸਾਰੀ ਉਮਰ ਪ੍ਰਗਟ ਹੋਵੇ। ਮਾਂ ਤੁਹਾਡੀ ਵਧੀਆ।
ਚਲੋ ਠੀਕ ਹੈ ਮੰਮੀ।
ਗਾਇਸ, ਪ੍ਰੀਤ ਲੱਗੀ ਮੇਰਾ ਸਿਰ ਵਾਹੁਣ। ਪ੍ਰੀਤੋ ਸਾਡੀ ਸਿਰ ਵਾਹੀ ਜਾਂਦੇ ਆ।
ਬਾਲੀਆਂ ਗੁੰਝਲਾਂ।
ਗੁੰਝਲਾਂ ਫਿਰ ਕੱਲ ਧੋਤਾ ਸੀ ਹਨਾ।
ਤਾਂ ਹੀ ਤਾਂ ਬਾਲੀਆਂ ਗੁੰਝਲਾਂ।
ਕੱਲ ਸਿਰ ਧੋਤਾ ਸੀਗਾ ਤੇ ਫਿਰ ਗੁੰਝਲਾਂ ਪੈ ਗਈਆਂ।
ਕੱਲ ਨਹੀਂ ਵਾਏ ਸੀ ਗਿੱਲੇ ਗਿੱਲੇ?
ਨਾ, ਐਵੇਂ ਹੀ ਇਕੱਠਾ ਕਰ ਲਿਆ, ਵਾਹੇ ਨੇ।
ਤੇ ਤੂੰ ਮੈਨੂੰ ਦੱਸ ਦਿੰਦੀ।
ਐਂ ਪੈ ਗਈ ਮੈਂ ਫਿਰ।
ਉਹ ਮੈਨੂੰ ਦੱਸ ਦਿੰਦੀ, ਮੈਂ ਆਈ ਤਾਂ ਸੀਗੀ। ਉਦੋਂ ਕਹਿ ਦਿੰਦੀ ਨਾ, ਫਿਰ ਇੰਨੀਆਂ ਗੁੰਝਲਾਂ ਪੈਣੀਆਂ।
ਇਹੋ ਜਿਹੇ ਮੇਰੇ ਵਾਲ ਹੁੰਦੇ ਵਧੀਆ ਸੀ।
ਕੱਟ ਦੇ ਕੋਈ ਨਹੀਂ, ਡਰਨਾ ਪੀੜ ਨਹੀਂ ਹੁੰਦੀ ਮੇਰੇ ਨੂੰ।
ਮੈਂ ਕਿਹਾ ਵਾਲ ਪੱਟੇ ਜਾਂਦੇ ਬਾਲੇ।
ਉੱਤੋਂ ਦੀ ਲਿਆ ਕੇ ਨਾ।
ਮੇਰੀ ਦਰਾਣੀ।
ਦਰਾਣੀ ਹੋਵੇ ਇਦਾਂ ਦੀ ਹਨਾ।
ਲਓ ਜੀ, ਸਿਰ ਵਾਹ ਲਿਆ ਆਪਾਂ। ਚਲੋ।
ਠੀਕ ਹੈ।
ਹਾਂਜੀ, ਠੀਕ ਹੈ, thank you ਜੀ।
ਆ ਕਿੱਥੇ ਸੁੱਟਣੇ ਵਾਲ?
ਵਾਲ ਆ ਨਿੱਕਾ ਡਸਟਬਿਨ ਪਿਆ। ਚਾਹ ਪੀ ਲਓ ਜੀ।
ਚਾਹ ਥੋੜੀ ਲੈਣੀ ਹੈ।
ਇੰਨੀ ਤਾਂ ਥੋੜੀ ਆ। ਵੈਸੇ ਚਾਹ ਹੋ ਜਾਊ। ਥੋੜੀ ਜਿਹੀ ਚਾਹ ਆ।
ਜ਼ੁਕਾਮ ਲੱਗ ਗਿਆ। ਜ਼ੁਕਾਮ ਲੱਗ ਗਿਆ।
ਰੋਜ਼ ਲੈਣੀ ਚਾਹ।
ਆਈ ਲੈਣੀ
ਨਾ, ਇਹ ਚੀਜ਼ ਲਾਇਆ।
ਨਾ, ਏਸੀ ਦੇ।
ਹਾਂਜੀ ਗਾਇਸ ਵੀਰੇ, ਤੇ ਗਿਫਟ ਆਪਾਂ ਦੇ ਤੇ ਆ ਅੱਜ। ਤੁਹਾਨੂੰ ਪਤਾ ਹੀ ਆ, ਆਪਾਂ ਲਿਆਏ ਸੀ ਇੱਕ ਇੱਕ ਬਲੈਂਕਟ ਤੇ ਡੱਬਾ, ਆਪਾਂ ਗਿਫਟ ਦੇ ਤੇ ਜਿਹੜੇ ਜਿਹੜੇ ਭੈਣ ਭਰਾਵਾਂ ਨੂੰ, ਹਨਾ। 10 ਗਿਫਟ ਸੀਗੇ, 10 ਲਿਆਂਦੇ ਸੀ, 10 ਆਪਾਂ ਵੰਡ ਤੇ, ਠੀਕ ਆ। ਤੇ ਦੀਵਾਲੀ ਦਾ 10 ਕੁ ਘਰਾਂ 'ਚ ਦੇ ਤੇ, ਹਨਾ। ਤੇ ਬਾਕੀ ਚਲੋ, ਦੀਵਾਲੀ ਸਭ ਲਈ ਸਾਰੇ ਪਰਿਵਾਰ ਨਾਲ ਤੁਸੀਂ ਰਲ ਮਿਲ ਕੇ ਮਨਾਓ, ਖੁਸ਼ੀਆਂ ਭਰੀ ਆਵੇ ਦੀਵਾਲੀ ਤੁਹਾਡੇ ਲਈ ਹਰ ਸਾਲ ਇਹ। ਤੇ ਹਾਂਜੀ ਗਾਇਸ ਵੀਰੇ, ਕਿਵੇਂ ਦਾ ਲੱਗਿਆ ਤੁਹਾਨੂੰ ਅੱਜ ਦਾ ਸਾਡਾ ਵਲੌਗ, ਤੇ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਮਿਲਦੇ ਆ ਨੈਕਸਟ ਵਲੌਗ 'ਚ। ਅੱਜ ਦਾ ਵਲੌਗ ਇੰਨਾ ਕੁ, ਠੀਕ ਆ। ਤੇ ਹਜੇ ਗਾਇਸ ਵੀਰੇ ਪ੍ਰੋਪਰ ਠੀਕ ਨਹੀਂ ਹੋਈ ਹੈਗੀ, ਟਾਈਮ ਲੱਗੂਗਾ ਹਜੇ ਕਾਫੀ, ਥੋੜ੍ਹੇ ਦਿਨ ਲੱਗਣਗੇ ਨਾ, ਫੇਰ ਹੀ ਮੈਂ ਜਦੋਂ ਪ੍ਰੋਪਰ ਠੀਕ ਹੋ ਗਈ, ਘਰ ਦਾ ਰੋਟੀ ਪਾਣੀ ਬਣਾਉਣ ਲੱਗ ਗਈ, ਫੇਰ ਹੀ ਮੈਨੂੰ ਤਾਂ ਖੁਸ਼ੀ ਹੋਊਗੀ ਉਸ ਦਿਨ। ਹਜੇ ਤਾਂ ਨਹੀਂ ਹੈਗੀ, ਹਜੇ ਮਨ ਖੁਸ਼ ਨਹੀਂ ਇੰਨਾ ਹੈਗਾ। ਤੇ ਬਾਕੀ ਚਲੋ, ਜ਼ਿੰਦਗੀ ਆ ਤਾਂ ਦੁੱਖ ਸੁੱਖ ਵੀ ਆਉਂਦੇ ਰਹਿੰਦੇ ਆ। ਜ਼ਹਿਮਤ ਮੇਰੇ ਤੇ ਤਾਂ ਵੈਸੇ ਹੀ ਬਹੁਤ ਵਾਰੀ ਮੇਰੇ ਤੇ ਆਈ ਆ, ਅੱਜ ਨਵੀਂ ਨਹੀਂ, ਮੈਂ ਬਹੁਤ ਕੁਛ ਸਹਿਆ, ਪਹਿਲਾਂ ਵੀ ਆਪਰੇਸ਼ਨ ਹੋਏ ਆ ਮੇਰੇ। ਤੇ ਚਲੋ, ਬਾਕੀ ਸਪੋਰਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਹਾਡੇ ਇੱਕ ਸ਼ੇਅਰ, ਇੱਕ ਲਾਈਕ, ਇੱਕ ਕਮੈਂਟ ਨਾਲ ਬਹੁਤ ਹੀ ਜ਼ਿਆਦਾ ਹੌਸਲਾ ਮਿਲਦਾ ਤੇ ਜ਼ਰੂਰ ਕਰਿਆ ਕਰੋ, ਠੀਕ ਆ। ਨਾ ਤਾਂ ਸਬਸਕ੍ਰਾਈਬ ਤੇ ਪੈਸੇ ਲੱਗਦੇ, ਨਾ ਲਾਈਕ ਤੇ, ਨਾ ਕਮੈਂਟ ਦੇ ਤੇ ਨਾ ਸ਼ੇਅਰ ਦੇ। ਤੇ ਸ਼ੇਅਰ ਜ਼ਰੂਰ ਕਰਿਆ ਕਰੋ ਮੇਰੇ ਭੈਣ ਭਰਾ ਜਿਹੜੇ ਮੈਨੂੰ ਦੇਖਦੇ ਆ, ਜਿਹੜੇ ਮੈਨੂੰ ਪਿਆਰ ਕਰਦੇ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਇਹਦੇ ਨਾਲ ਮੈਨੂੰ ਬਹੁਤ ਮੋਟੀਵੇਸ਼ਨ ਮਿਲਦਾ। Thank you, ਧੰਨਵਾਦ ਤੁਹਾਡਾ। ਤੇ ਅਸੀਂ ਸਾਰੀਆਂ ਸਫਾਈਆਂ ਵੀ ਕਰ ਲਈਆਂ, ਪੱਖਾ ਸਾਫ਼ ਕੀਤਾ ਅੱਜ ਤੇ ਸਾਰੀ ਸਫਾਈ ਘਰ ਦੀ ਕਰ ਲਈ ਹੈ। ਕੱਲ੍ਹ ਨੂੰ ਦੀਵਾਲੀ ਹੈ ਤੇ ਕੱਲ੍ਹ ਦਾ ਵਲੌਗ ਮਿਲਦੇ ਆ ਕੱਲ੍ਹ ਦੇ ਵਲੌਗ 'ਚ। ਅੱਜ ਦਾ ਵਲੌਗ ਇੰਨਾ ਕੁ।
ਛੋਟੀ ਜਿਹੀ ਚੀਜ਼ ਦੇ ਜਾਂ ਚੱਕੀ ਆ।
ਹੈਪੀ ਦੀਵਾਲੀ ਸਾਰਿਆਂ ਨੂੰ।